ਸਵਾਗਤ ਹੈ ਦੋਸਤੋ ਸਾਡੇ YouTube channel 'ਚ। ਭਾਈ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਜੋ ਕਿ ਇੱਕ ਲਹਿਰ ਚਲਾਈ ਗਈ ਹੈ ਪਖੰਡ ਭਜਾਓ ਪੰਜਾਬ ਬਚਾਓ ਦੇ ਤਹਿਤ, ਜਿਹੜਾ ਕਿ ਢੋਂਗੀ ਬਾਬੇ ਕਿਸੇ ਨਾਲ ਕੋਈ ਚੋਰੀ ਠੱਗੀ ਕਰਦਾ, ਉਸ ਦੇ ਤਹਿਤ ਜਿਹੜਾ ਬਾਬੇ ਨੇ ਸਖਤ ਐਕਸ਼ਨ ਲੈਂਦਿਆਂ ਆ, ਜੋ ਕਿ ਚੇਲਿਆਂ ਦੇ ਖਿਲਾਫ, ਜੋ ਬਾਬੇ ਆਪਾਂ ਨੂੰ ਇੱਕ ਸੋਨਾ ਬਣਾ ਕੇ ਦਿੰਦਾ ਸੀ, ਉਹਨੂੰ ਫੜਿਆ ਬਾਬੇ ਜੀ ਨੇ। ਅਤੇ ਮਤਲਬ ਬਹੁਤ ਤਰ੍ਹਾਂ ਦੇ ਜਿਹੜੇ ਢੋਂਗੀ ਆ ਬਾਬਾ ਜੀ ਨੇ ਜਿਹੜੇ ਮੀਡੀਆ ਦੇ ਸਾਹਮਣੇ ਲਿਆਂਦੇ ਆ, ਨਕਾਬ ਜਿਹੜਾ ਲੋਕ ਮੂੰਹ ਤੋਂ ਉਹਨਾਂ ਤੋਂ ਲਾਹਿਆ, ਉਸ ਦੇ ਤਹਿਤ ਜਿਹੜਾ ਮਤਲਬ ਇੱਕ ਜਿਹੜੀ ਲਹਿਰ ਚੱਲੀ ਆ ਅਤੇ ਬਾਬਾ ਜੀ ਮਨਪ੍ਰੀਤ ਸਿੰਘ 'ਤੇ ਜਿਹੜੇ ਇਲਜ਼ਾਮ ਵੀ ਲੱਗ ਰਹੇ ਆ ਵਿੱਚ ਪੈਸੇ ਖਾਣ ਦੇ। ਅਤੇ ਇੱਕ ਪਿੰਡ ਦੀ ਪੰਚਾਇਤ ਨੇ ਬਾਬਾ ਜੀ ਨੂੰ ਮਤਲਬ ਵੀਡੀਓ ਪਾ ਕੇ ਇੱਕ ਚੈਲੰਜ ਨੂੰ ਚੈਲੰਜ ਦਿੱਤਾ। ਉਸ ਨੂੰ ਦੇਖਦੇ ਹਾਂ ਵੀ ਪਿੰਡ ਦੀ ਪੰਚਾਇਤ ਨੇ ਜਿਹੜਾ ਭਾਈ ਮਨਪ੍ਰੀਤ ਖ਼ਾਲਸਾ 'ਤੇ ਕੀ ਦੋਸ਼ ਲਗਾਏ ਆ। ਆਜੋ ਦੇਖਦੇ ਹਾਂ ਇਸ ਵੀਡੀਓ ਵਿੱਚ।
ਭਾਈ ਮਨਪ੍ਰੀਤ ਸਿੰਘ, ਉਹਨੇ 25,000 ਰੁਪਏ ਠੱਗੀ ਮਾਰੀ ਹੈ, ਦਵਾ ਦੇ ਕੇ ਇਹਨਾਂ ਤੋਂ ਪੈਸੇ ਲੈ ਕੇ ਗਿਆ ਤੇ ਇਹਨਾਂ ਨੂੰ ਇੱਕ ਸਰਟੀਫਿਕੇਟ ਦੇ ਗਿਆ ਵੀ ਹੁਣ ਤੁਸੀਂ ਕਰ ਸਕਦੇ ਆ, ਵੀ ਮਹਾਰਾਜ ਦਾ ਪਾਠ ਕਰਾਇਆ। ਤੇ ਕੱਲ ਉਹਨੇ ਥਾਣੇ ਦਰਖਾਸਤ ਵੀ ਦਿੱਤੀ ਹੈ, ਮੈਨੂੰ ਨਜਾਇਜ਼ ਕਹਿੰਦੇ ਆ। ਆਹ ਸਮੂਹ ਗ੍ਰਾਮ ਪੰਚਾਇਤ ਖੜੀ ਹੈ, ਪਿੰਡ ਦਾ ਪਰਿਵਾਰ ਖੜਾ ਗਰੀਬ, ਤੇ ਪੰਚਾਇਤ ਦੱਸ ਦਿਓ ਭਾਈ ਵੀ। ਤੇ ਗਾਂਹ ਨੂੰ ਜੇ ਉਹ ਇਸ ਪਿੰਡ 'ਚ ਆਉਂਦਾ ਜਾਂ ਕਿਸੇ ਵੀ ਪਿੰਡ 'ਚ ਆਉਂਦਾ, ਪਹਿਲਾਂ ਪੰਚਾਇਤ ਕੋਲੇ ਜਾਵੇ, ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਜਾਵੇ, ਫੇਰ ਕਿਸੇ ਪਿੰਡ 'ਚ ਜਾਵੇ। ਤੇ ਕੱਲ ਨੂੰ ਥਾਣੇ ਵੀ ਸਾਰੀ ਪੰਚਾਇਤ ਜਾਊਗੀ। ਬਾਕੀ ਪੰਚਾਇਤ ਵਾਲੇ ਦੱਸ ਦਿਓ ਤੁਸੀਂ ਭਾਈ, ਸਰਪੰਚ ਸਾਹਿਬ ਖੜੇ।
ਆਪਣੇ ਪਰਮਜੀਤ ਕੌਰ ਇੱਥੇ ਅਖੰਡ ਪਾਠ ਪ੍ਰਕਾਸ਼ ਕਰਵਾਇਆ ਸੀ। ਉਸ ਤੋਂ ਬਾਅਦ ਮਨਪ੍ਰੀਤ ਖ਼ਾਲਸਾ ਇਹਨਾਂ ਦੇ ਘਰੇ ਆ ਕੇ ਧਮਕੀ ਦੇ ਕੇ 25,000 ਰੁਪਇਆ ਲੈ ਗਏ। ਇਸ ਤੋਂ ਬਾਅਦ ਮਨਪ੍ਰੀਤ ਖ਼ਾਲਸਾ ਨੂੰ ਇਹੀ ਬੇਨਤੀ ਕਰਦੇ ਆ ਜੇ ਪਿੰਡ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਆਉਣਾ ਤੇ ਉਹ ਪੰਚਾਇਤ ਤੋਂ ਦੱਸੇ ਤੋਂ ਬਿਨਾਂ ਨਾ ਆਵੇ।
ਇਹ ਤੇ ਕਾਨੂੰਨੀ ਕਾਰਵਾਈ ਹੋਊ।
ਨਹੀਂ, ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਵੇਖੋ ਜੀ, ਜਿਹੜਾ ਬਾਬਾ, ਕੋਈ ਵੀ ਬਾਬਾ ਕਿਸੇ ਵੀ ਪਿੰਡ 'ਚ ਕੋਈ ਆਉਂਦਾ ਹੈ, ਪਹਿਲਾਂ ਉਹ ਪਿੰਡ ਦੀ ਪੰਚਾਇਤ ਨੂੰ ਇਤਲਾਹ ਦੇਵੇ। ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਸੇ ਨੂੰ ਪੈਸਾ ਨਾ ਦੇਵੇ। ਪਹਿਲਾਂ ਪਿੰਡ ਦੀ ਪੰਚਾਇਤ ਕੋਲੇ ਕਿਸੇ ਨੂੰ ਫੋਨ ਆਉਂਦਾ, ਧਮਕੀ ਆਉਂਦੀ ਹੈ, ਪਹਿਲਾਂ ਪਿੰਡ ਦੀ ਪੰਚਾਇਤ ਨੂੰ ਇਤਲਾਹ ਦੇਵੇ। ਜਿਹੜੀ ਉਹਨੂੰ ਚੌਂਕੀ ਜਾਂ ਥਾਣਾ ਲੱਗਦਾ, ਪੰਚਾਇਤ ਨੂੰ ਲੈ ਕੇ ਉੱਥੇ ਦਰਖਾਸਤ ਦੇਵੇ।
ਇੱਕ ਗੱਲ ਹੋਰ ਹੈ ਜੀ, ਅਸੀਂ ਬਾਬਿਆਂ ਨੂੰ ਬੇਨਤੀ ਕਰਨਾ ਵੀ ਆਪਦੀ ਹੱਕ ਸੱਚ ਦੀ ਕਮਾਈ ਕਰੋ, ਕਿਸੇ ਨਾਲ ਠੱਗੀ ਨਾ ਮਾਰੋ। ਕੱਲ੍ਹ ਨੂੰ ਸਾਡੇ ਕੋਲ ਇਹ ਨਾ ਆਵੇ ਵੀ ਤੁਸੀਂ ਠੱਗੀ ਮਾਰੀ, ਸਾਨੂੰ ਸ਼ਿਕਾਇਤ ਕਰੋ। ਇਹ ਬਾਬਿਆਂ ਵਾਸਤੇ ਸਾਨੂੰ ਬੇਨਤੀ ਹੈ, ਜਿਹੜਾ ਬੰਦਾ ਇਲਾਜ ਕਰਾਉਂਦਾ ਸਹੀ ਇਲਾਜ ਕਰੋ, ਜਿਹਨੂੰ ਲੋੜ ਆਪੇ ਆਊਗਾ।
ਇੱਕ ਮਿੰਟ। ਸਭ ਤੋਂ ਪਹਿਲਾਂ ਅੱਜ ਪਿੰਡ ਦੀ ਪੰਚਾਇਤ, ਜੋ ਸਾਡੇ ਗੱਦੀਆਂ ਲਾਉਣ ਵਾਲੇ ਸੇਵਾਦਾਰ ਤੇ ਹੋਰ ਮੇਰੇ ਪਿੰਡ ਦੇ ਭਰਾ ਜਿਹੜੇ ਖੜੇ ਆ, ਇਹਨਾਂ ਦੇ ਸਾਹਮਣੇ ਮੈਂ ਆਪਣੇ ਬਾਬਿਆਂ ਨੂੰ ਇਹ ਬੇਨਤੀ ਕਰਦਾ ਵੀ ਇੱਕ ਤਾਂ ਅੱਜ ਤੋਂ ਬਾਅਦ ਜਿਹੜੇ ਬਾਬੇ ਪੌਣਾ ਲਾ ਕੇ ਸਿਰ ਢੱਕ ਕੇ ਵੀਡੀਓ ਪਾਉਂਦੇ, ਉਹ ਵੀਡੀਓ ਨਾ ਪਾਉਣ।
Very good.
ਦੂਜੇ ਨੰਬਰ ਤੇ ਕੋਈ ਨਸ਼ੇ ਨੂੰ ਪ੍ਰਮੋਟ ਕਰਨ ਵਾਲੀ ਵੀਡੀਓ ਨਾ ਪਾਉਣ, ਸਿਗਰਟਾਂ ਵਾਲੀ, ਬੀੜੀਆਂ ਵਾਲੀ ਕੋਈ। ਦੂਜੇ ਨੰਬਰ ਤੇ ਜੇਕਰ ਕੋਈ ਬੰਦਾ ਆਉਂਦਾ ਤੁਹਾਡੇ ਕੋਲੇ, ਪਹਿਲਾਂ ਅਗਲੇ ਦਾ ਕੰਮ ਕਰਕੇ ਉਹਨੂੰ ਵਿਸ਼ਵਾਸ ਚ ਲਓ, ਉਸ ਤੋਂ ਬਾਅਦ ਪੈਸੇ ਤੁਸੀਂ ਜੋ ਆਪਦੀ ਸੇਵਾ ਬਣਦੀ ਉਹ ਲੈ ਸਕਦੇ ਆ, ਪਰ ਪਹਿਲਾਂ ਨਹੀਂ। ਪਹਿਲਾਂ ਜੇ ਕੋਈ ਠੱਗੀ ਖਾਂਦਾ ਉਹ ਵੀ ਦੋਸ਼ੀ ਹੈ, ਤੇ ਜੇ ਕੋਈ ਠੱਗੀ ਮਾਰਦਾ ਉਹ ਵੀ ਦੋਸ਼ੀ ਹੈ। ਤੇ ਅੱਜ ਤੋਂ ਬਾਅਦ ਅਸੀਂ ਜਿੰਨੇ ਵੀ ਇਹ ਪਿੰਡ ਦੇ ਮੇਰੇ ਸਾਰੇ ਜਿੰਨੇ ਗੱਦੀਆਂ ਲਾਉਣ ਵਾਲੇ ਉਹ ਵੀ ਖੜੇ ਆ, ਅਸੀਂ ਇਹ ਪ੍ਰਣ ਕਰਦੇ ਹਾਂ ਵੀ ਸਾਡੇ ਗੱਦੀਆਂ ਲਾਉਣ ਵਾਲਿਆਂ ਵੱਲੋਂ ਕੋਈ ਸ਼ਿਕਾਇਤ ਨਾ ਆਊਗੀ। ਜੇ ਕੋਈ ਆਊਗੀ ਤਾਂ ਅਸੀਂ ਉਹਨੂੰ ਆਪ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਆ ਪੁੱਛਾਂਗੇ ਪੰਚਾਇਤ ਨੂੰ ਜਾ ਕੇ ਤੇ ਇਨਫੋਰਮੇਸ਼ਨ ਦੇਵਾਂਗੇ। ਤੇ ਜੇ ਕੋਈ ਤੁਹਾਡੇ ਘਰੇ, ਵੇਖੋ, ਹਿੰਦੁਸਤਾਨ ਹੈ, ਇੱਥੇ ਆਪਦੇ ਧਰਮ ਨੂੰ, ਆਪਦੇ ਪੀਰਾਂ ਫਕੀਰਾਂ ਨੂੰ ਕੋਈ ਮੰਨ ਸਕਦਾ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਜੇ ਕੋਈ ਖਾਲਸਾ ਜਾਂ ਕੋਈ ਵੀ ਤੁਹਾਡੇ ਘਰੇ ਆ ਕੇ ਕਿੰਤੂ ਪਰੰਤੂ ਕਰਦਾ, ਘਰੇ ਕਿਸੇ ਦੇ ਕੋਈ ਵਾੜ ਨਹੀਂ ਸਕਦਾ, ਕਿਸੇ ਨੂੰ ਕੋਈ ਪੁੱਛ ਨਹੀਂ ਸਕਦਾ। ਤੁਸੀਂ ਆਪਦੇ ਖੁਦ ਜ਼ਿੰਮੇਵਾਰ ਹੈ ਤੇ ਅਸੀਂ ਉਹਨਾਂ ਨੂੰ ਜੋ ਮਰਜ਼ੀ ਘਰੇ ਆਇਆਂ ਨੂੰ ਤੁਸੀਂ ਆਪਦਾ ਕਰਕੇ ਤੇ ਨਾਲ ਦੀ ਨਾਲ ਸਰਪੰਚ ਨੂੰ ਕਹੋ ਤੇ ਉੱਥੇ ਜਾ ਕੇ ਜੋ ਉਹਨਾਂ ਦੇ ਬਣਦੀ ਕਾਰਵਾਈ ਕਰਵਾਈ ਜਾਊਗੀ। ਜੈ ਪੀਰ।
ਇੱਕ ਬੇਨਤੀ ਹੋਰ ਆਈ ਬਾਬਿਆਂ ਨੂੰ ਵੀ ਜਿਹੜਾ ਨਸ਼ਾ ਪ੍ਰਮੋਟ ਕਰਦੇ ਆ ਉਹ ਨਾ ਕੀਤਾ ਜਾਵੇ, ਜਿਹੜੇ ਨੌਜਵਾਨ ਦੀ ਸਿਗਰਟਾਂ ਵਾਲਾ ਲਾਉਣੇ ਆ ਉਹ ਨਾ ਕੀਤਾ ਜਾਵੇ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ।
ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, thank you. Video ਨੂੰ ਦੇਖ ਕੇ ਜ਼ਰੂਰ ਦੱਸਿਓ ਵੀ ਤੁਹਾਡੀ ਇਹ ਮਤਲਬ ਜਿਹੜੀ ਵੀਡੀਓ ਦੇਖੀ ਹੈ ਪਿੰਡ ਵਾਲਿਆਂ ਨੇ ਸਹੀ ਕੀਤਾ ਜਾਂ ਗਲਤ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਜੀ। ਧੰਨਵਾਦ, thank you.